ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਨੈਨੀ ਬਾਰੇ। ਸਾਨੂੰ instagram ਤੇ ਵੀ ਬਹੁਤ ਮੈਸੇਜੇਸ ਆਉਂਦੇ ਆ ਤੇ ਕਈ ਵਾਰ ਜਿਵੇਂ ਅਸੀਂ ਆਪਣਾ ਨੰਬਰ ਵੀ ਸੋਸ਼ਲ ਮੀਡੀਆ ਤੇ ਪਾਇਆ ਹੋਇਆ ਵਾ, ਤੇ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਆ ਕਿ ਨੈਨੀ ਵੀਜ਼ੇ ਬਾਰੇ ਦੱਸੋ, ਕਿ ਸਾਡਾ ਫਲਾਣਾ ਰਿਸ਼ਤੇਦਾਰ canada ਵਾ, ਉਹਨਾਂ ਦੇ ਬੱਚੇ ਹੈਗੇ ਆ, ਕੀ ਉਹ ਸਾਨੂੰ ਨੈਨੀ ਵੀਜ਼ੇ ਤੇ ਬੁਲਾ ਸਕਦੇ ਆ ਕਿ ਨਹੀਂ ਬੁਲਾ ਸਕਦੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹੀ ਦੱਸਾਂਗੇ ਕਿ ਕੌਣ ਜਿਹੜਾ ਵਾ ਉਹ ਨੈਨੀ ਵੀਜ਼ੇ ਤੇ canada ਆ ਸਕਦਾ ਵਾ, ਤੇ ਜੇ ਤੁਹਾਨੂੰ ਇੱਥੋਂ ਕਿਸੇ ਨੇ ਸਪਾਂਸਰ ਕਰਨਾ ਵਾ ਉਹਦੀ ਕੀ ਰਿਕੁਆਇਰਮੈਂਟ ਆ, ਉਸ ਬੰਦੇ ਦੀ ਕਿੰਨੀ ਇਨਕਮ ਹੋਣੀ ਚਾਹੀਦੀ ਹੈ। ਸਾਰੀਆਂ ਗੱਲਾਂ ਬਾਤਾਂ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੋ ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਕਿ ਨੈਨੀ ਕੀ ਹੁੰਦੀ ਆ, ਉਹਦਾ ਕੰਮ ਕੀ ਹੁੰਦਾ ਵਾ। ਸੋ ਨੈਨੀ ਬੇਸਿਕਲੀ ਹੁੰਦੀ ਆ ਬੱਚੇ ਦੀ ਟੇਕ ਕੇਅਰ ਕਰਨ ਦੇ ਲਈ। canada ਦੇ ਵਿੱਚ ਜਿਵੇਂ ਜਦੋਂ ਮਦਰ ਤੇ ਫਾਦਰ ਦੋਨੋਂ ਹੀ ਜੌਬ ਕਰਦੇ ਹੁੰਦੇ ਆ, ਕਈ ਵਾਰ ਤੁਹਾਡੇ ਕੋਲੇ ਤੁਹਾਡੇ ਮਾਪਿਓ ਵੀ ਨਹੀਂ ਹੁੰਦੇ ਜਿਹੜੇ ਤੁਹਾਡੇ ਬੱਚੇ ਦੀ ਟੇਕ ਕੇਅਰ ਕਰ ਸਕਣ। ਸੋ ਉਸ ਕੇਸ ਦੇ ਵਿੱਚ ਮਾਪਿਓ ਕਈ ਵਾਰ ਇੰਡੀਆ ਤੋਂ ਨੈਨੀ ਹਾਇਰ ਕਰ ਲੈਂਦੇ ਆ। ਇੰਡੀਆ ਤੋਂ ਨੈਨੀ ਜਦੋਂ ਆਪਾਂ ਹਾਇਰ ਕਰਦੇ ਆ, ਉਸ ਦੀਆਂ ਕੁਝ ਰਿਕੁਆਇਰਮੈਂਟਸ ਵੀ ਹੁੰਦੀਆਂ ਵਾ। ਨੈਨੀ ਦਾ ਕੰਮ ਕੀ ਹੁੰਦਾ canada ਆ ਕੇ? ਉਹਨੇ ਤੁਹਾਡੇ ਬੱਚੇ ਦੀ ਪੂਰੀ ਟੇਕ ਕੇਅਰ ਕਰਨੀ ਆ, ਡਾਇਪਰ ਚੇਂਜਿੰਗ ਤੋਂ ਲੈ ਕੇ ਤੁਹਾਡੇ ਬੱਚੇ ਨੂੰ ਪ੍ਰੋਪਰ ਫੂਡ ਦੇਣਾ, ਉਹਨੂੰ ਨਵਾਉਣਾ, ਸਾਰੇ ਕੰਮ ਨੈਨੀ ਦੇ ਹੁੰਦੇ ਆ। ਈਵਨ ਆਲ ਕਿ ਜਦੋਂ ਤੁਸੀਂ ਕੰਮ ਤੇ ਗਏ ਹੋ ਤਾਂ ਨੈਨੀ ਦਾ ਕੰਮ ਆ ਉਹ ਬੱਚੇ ਨੂੰ ਪਾਰਕ ਦੇ ਵਿੱਚ ਵੀ ਲੈ ਕੇ ਆਊਗੀ, ਪਲੱਸ ਉਹ ਬੱਚੇ ਦੀਆਂ ਐਜੂਕੇਸ਼ਨ ਐਕਟੀਵਿਟੀਜ਼ ਦੇ ਵਿੱਚ ਵੀ ਉਹਨੂੰ ਅੰਗੇਜ ਰੱਖੂਗੀ। ਸੋ ਇਹ ਸਾਰੇ ਕੰਮ ਹੁੰਦੇ ਆ ਨੈਨੀ ਦੇ। ਹੁਣ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਕਿ ਜੇ ਤੁਸੀਂ ਇੰਡੀਆ ਤੋਂ ਨੈਨੀ ਨੂੰ ਬੁਲਾਉਣਾ ਵਾ ਤਾਂ ਇੰਡੀਆ ਤੋਂ ਨੈਨੀ ਨੂੰ ਕਿਹੜੀਆਂ-ਕਿਹੜੀਆਂ ਰਿਕੁਆਇਰਮੈਂਟਸ ਪੂਰੀਆਂ ਕਰਨੀਆਂ ਪੈਣੀਆਂ।
ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਇੱਕ trend ਸੀਗਾ ਜਦੋਂ ਕਿ ਬਹੁਤ ਸਾਰੇ ਲੋਕ ਨੈਨੀ ਬੇਸ ਤੇ canada ਦੇ ਵਿੱਚ ਆਏ ਸੀਗੇ। ਉਦੋਂ ਬਹੁਤ ਸਾਰੇ ਲੋਕ ਐਜ਼ ਏ ਨੈਨੀ ਦੇ ਬੇਸ ਤੇ ਆਉਂਦੇ ਸੀਗੇ ਤੇ ਬਟ ਹੌਲੀ ਹੌਲੀ ਇਹ trend ਘਟ ਗਿਆ। ਰੀਜ਼ਨ ਇਹਦਾ ਇਹ ਸੀਗਾ ਕਿਉਂਕਿ ਹੋਰ ਬਹੁਤ ਤਰ੍ਹਾਂ ਦੇ ਜਿਹੜੇ ਵੀਜ਼ੇ ਹੈਗੇ ਉਹ ਓਪਨ ਹੋ ਗਏ ਸੀਗੇ, ਜਿਵੇਂ ਸਟੱਡੀ ਵੀਜ਼ਾ ਲਾ ਲਓ, ਜਾਂ ਲੋਕ ਐਲ ਐਮ I A ਲੈ ਕੇ ਡਾਇਰੈਕਟ ਵਰਕ ਪਰਮਿਟ ਤੇ ਇੱਥੇ ਆਉਣ ਲੱਗ ਗਏ, ਜਾਂ ਬਹੁਤ ਸਾਰੇ ਲੋਕ ਡਾਇਰੈਕਟ ਇੰਡੀਆ ਤੋਂ ਹੀ ਪੀ ਆਰ ਆਉਣ ਲੱਗ ਗਏ ਜਿਹੜੇ ਕੁਆਲੀਫਾਈ ਕਰਦੇ ਸੀਗੇ। ਪਰ ਇਹ ਨੈਨੀ ਦਾ trend ਕਦੇ ਨਹੀਂ ਘਟਿਆ, ਅੱਜ ਵੀ ਨੈਨੀ ਦਾ trend ਪੂਰਾ ਹੈਗਾ ਗਾ, ਪਰ ਇਹਦੇ ਲਈ ਕੁਝ ਰਿਕੁਆਇਰਮੈਂਟਸ ਹੁੰਦੀਆਂ ਨੇ ਜਿਹੜੀਆਂ ਤੁਸੀਂ ਪੂਰੀਆਂ ਕਰਨੀਆਂ ਹੁੰਦੀਆਂ ਨੇ। ਸੋ ਇੱਥੇ ਮੈਂ ਤੁਹਾਨੂੰ ਦੱਸਣਾ ਚਾਹਣਾ ਵੀ ਜੇਕਰ ਤੁਸੀਂ ਇੰਡੀਆ ਦੇ ਵਿੱਚ ਹੈਗੇ ਹੋਗੇ ਤੇ ਨੈਨੀ ਦੇ ਬੇਸ ਤੇ ਸੋਚ ਰਹੇ ਹੋ ਵੀ ਅਸੀਂ canada ਜਾਣਾ, ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੀਆਂ ਮੇਨ ਰਿਕੁਆਇਰਮੈਂਟਸ ਪੂਰੀਆਂ ਕਰਨੀਆਂ ਨੇ। ਸੋ ਉਹ ਰਿਕੁਆਇਰਮੈਂਟਸ ਕੀ ਹੈਗੀਆਂ ਨੇ? ਸਭ ਤੋਂ ਪਹਿਲਾਂ ਕਿ ਤੁਹਾਡੀ ਘੱਟ ਤੋਂ ਘੱਟ ਪਲੱਸ ਟੂ ਕੀਤੀ ਹੋਣੀ ਚਾਹੀਦੀ ਆ। ਉਸ ਤੋਂ ਇਲਾਵਾ ਜੇਕਰ ਤੁਹਾਡਾ ਕੋਈ ਮੈਡੀਕਲ ਫੀਲਡ ਦੇ ਵਿੱਚ ਜਾਂ ਕੋਈ ਨੈਣੀ ਦੇ ਵਿੱਚ ਤੁਹਾਡਾ ਕੋਈ ਸਪੈਸੀਫਿਕ ਕੋਰਸ ਵੀ ਕੀਤਾ ਹੋਇਆ ਤਾਂ ਤੁਹਾਡੇ ਲਈ ਉਹ ਵੀ ਫਾਇਦੇਮੰਦ ਹੋ ਸਕਦਾ ਗਾ। ਉਸ ਤੋਂ ਬਾਅਦ ਤੁਹਾਡੇ ਕੋਲੇ ਘੱਟ ਤੋਂ ਘੱਟ ਇੱਕ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਗਾ। ਸੋ ਰੈਲੇਵੈਂਟ ਐਕਸਪੀਰੀਅੰਸ ਹੀ ਚਾਹੀਦਾ ਤੁਹਾਡੇ ਕੋਲੇ ਐਜ਼ ਏ ਨੈਣੀ। ਸੋ ਜੇ ਤੁਹਾਡੇ ਕੋਲੇ ਇਹ ਰਿਕੁਆਇਰਮੈਂਟ ਪੂਰੀ ਹੁੰਦੀ ਆ ਤਾਂ ਉਸ ਤੋਂ ਬਾਅਦ ਤੁਸੀਂ ਆਇਲਸ ਦਾ ਟੈਸਟ ਵੀ ਦੇਣਾਗਾ। ਸੋ ਤੁਹਾਡੇ ਕੋਲੇ ਘੱਟ ਤੋਂ ਘੱਟ ਚਾਰ ਪੰਜ ਬੈਂਡ ਤੁਹਾਡੇ ਹੋਣੇ ਚਾਹੀਦੇ ਹੈਗੇ।
ਰਿਕੁਆਇਰਮੈਂਟਸ ਨੂੰ ਮੀਟ ਕਰਨ ਦੇ ਲਈ। ਸੋ ਜੇ ਤੁਹਾਡੇ ਕੋਲ ਇਹ ਬੇਸਿਕ ਰਿਕੁਆਇਰਮੈਂਟ ਜੇਕਰ ਤੁਹਾਡੀ ਪੂਰੀ ਹੁੰਦੀ ਹੈਗੀ, ਤਾਂ ਫਿਰ ਤੁਸੀਂ ਸੋਚ ਸਕਦੇ ਹੋ canada ਨੈਨੀ ਬੇਸ ਤੇ। ਸੋ ਇਸ ਤੋਂ ਇਲਾਵਾ ਜਦੋਂ ਆਪਾਂ ਆਪਣਾ ਪ੍ਰੋਸੈਸ ਸਟਾਰਟ ਕਰਦੇ ਆਂਗੇ, ਠੀਕ ਆ, ਤਾਂ ਉਹਦੇ ਵਿੱਚ ਕੁਝ ਹੋਰ ਡਾਕੂਮੈਂਟਸ ਵੀ ਹੈ ਜਿਹੜੇ ਤੁਹਾਨੂੰ ਚਾਹੀਦੇ ਹੁੰਦੇ ਹੈਗੇ। ਇਹਦੇ ਵਿੱਚ ਜਿਵੇਂ ਪੁਲਿਸ ਕਲੀਅਰੈਂਸ ਸਰਟੀਫਿਕੇਟ, ਹਾਂਜੀ, ਵੀ ਤੁਹਾਡੇ ਤੇ ਕੋਈ ਕ੍ਰਿਮੀਨਲ ਰੈਕੋਰਡ ਤਾਂ ਨਹੀਂ ਹੈਗਾ ਗਾ, ਤੁਹਾਡੇ ਤੇ ਕੋਈ ਇੰਡੀਆ ਦੇ ਵਿੱਚ ਕੋਈ ਕੇਸ ਤਾਂ ਨਹੀਂ ਹੋਇਆ ਜਾਂ ਤੁਸੀਂ ਕੋਈ ਕ੍ਰਾਈਮ ਤਾਂ ਨਹੀਂ ਕੀਤਾ ਹੋਇਆ, ਤਾਂ ਪੁਲਿਸ ਕਲੀਅਰੈਂਸ ਸਰਟੀਫਿਕੇਟ ਹੋਣਾ ਬਹੁਤ ਜ਼ਰੂਰੀ ਆ। ਉਸ ਤੋਂ ਬਿਨਾਂ ਜਦੋਂ ਆਪਾਂ ਅਪਲਾਈ ਕਰਨਾ ਸ਼ੁਰੂ ਕਰਦੇ ਹਾਂ, ਨਾਲ ਤੁਹਾਡਾ ਮੈਡੀਕਲ ਵੀ ਲੱਗਦਾ ਗਾ। ਮੈਡੀਕਲ ਦੇ ਵਿੱਚ ਪ੍ਰੋਪਰ ਤੁਹਾਨੂੰ ਦੇਖਿਆ ਜਾਂਦਾ ਮੈਂਟਲੀ ਤੌਰ 'ਤੇ ਵੀ, ਤੁਹਾਨੂੰ ਫਿਜ਼ੀਕਲ ਤੌਰ 'ਤੇ ਵੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਤੁਸੀਂ ਬੱਚੇ ਦੀ ਸਾਂਭ ਸੰਭਾਲ ਕਰਨੀ ਹੈ ਅੱਗੇ ਜਾ ਕੇ, ਪ੍ਰੋਪਰ ਫਿੱਟ ਹੈਗੇ ਉਹਦੇ ਲਈ ਜਾਂ ਨਹੀਂ ਹੈਗੇ। ਸੋ ਇਹ ਟੈਸਟ ਪਾਸ ਕਰਨਾ ਵੀ ਬਹੁਤ ਜ਼ਰੂਰੀ ਆ। ਸੋ ਇਹ ਹੋ ਗਈਆਂ ਸਾਰੀਆਂ ਤੁਹਾਡੀਆਂ ਰਿਕੁਆਇਰਮੈਂਟਸ ਜੇਕਰ ਤੁਸੀਂ ਇੰਡੀਆ ਤੋਂ ਸੋਚ ਰਹੇ ਹੋਗੇ ਅਸੀਂ canada ਨੈਨੀ ਬੇਸ 'ਤੇ ਆਈਏ। ਪਰ ਮੇਨ ਰੌਲਾ ਜਦੋਂ ਪੈਂਦਾ ਗਾ ਕਿ ਸਾਨੂੰ ਬੁਲਾਉਣਾ ਕਿਵੇਂ ਹੈਗਾ, ਮਤਲਬ ਕਿ ਅਸੀਂ ਜਾਣਾ ਕਿੱਦਾਂ ਗਾ, canada ਤੋਂ ਸਾਨੂੰ ਕੌਣ ਐਜ਼ ਏ ਨੈਨੀ ਹਾਇਰ ਕਰੂਗਾ, ਉਹਦੇ ਲਈ ਆਪਣੇ ਕੋਲੇ ਕੀ ਆਪਸ਼ਨਾਂ ਹੋ ਸਕਦੀਆਂ ਨੇ। ਸਭ ਤੋਂ ਬੇਸਿਕ ਮੇਨ ਆਪਸ਼ਨ ਹੁੰਦੀ ਹੈਗੀ ਜੇਕਰ ਆਪਣਾ ਕੋਈ ਵੀ ਕਨੈਕਸ਼ਨ ਹੈਗਾ, ਕਨੈਕਸ਼ਨ ਦੇ ਵਿੱਚ ਆਪਣਾ ਕੋਈ ਰੈਲੇਵੈਂਟ ਆਪਣਾ ਕੋਈ ਰਿਲੇਟਿਵ ਹੋ ਸਕਦਾ ਗਾ, ਆਪਣਾ ਕੋਈ ਰਿਸ਼ਤੇਦਾਰ ਜਾਂ ਆਪਣਾ ਕੋਈ ਫਰੈਂਡ ਸਰਕਲ ਦੇ ਵਿੱਚ ਜਿਹਨੂੰ ਐਕਚੁਅਲ ਦੇ ਵਿੱਚ ਨੈਣੀ ਦੀ ਲੋੜ ਹੈਗੀ ਆ, ਤਾਂ ਤੁਸੀਂ ਉਹਦੇ ਨਾਲ ਗੱਲਬਾਤ ਕਰ ਸਕਦੇ ਹੋ, ਉਹਨੂੰ ਪੁੱਛ ਸਕਦੇ ਹੋ ਕਿ ਵਾਕਈ ਜੇ ਉਹਨੂੰ ਨੈਣੀ ਦੀ ਲੋੜ ਹੈਗੀ ਆ ਤਾਂ ਜੇ ਉਹ ਤੁਹਾਨੂੰ ਜੋਬ ਆਫਰ ਪ੍ਰੋਵਾਈਡ ਕਰ ਲੇ। ਪਰ ਇੱਥੇ ਬਹੁਤ ਸਾਰੇ ਲੋਕ ਮੇਰੇ ਨਾਲ ਐਗਰੀ ਨਹੀਂ ਕਰਨਗੇ, ਕਿਉਂਕਿ ਕਦੇ ਵੀ ਤੁਹਾਡਾ ਜਾਣ ਪਛਾਣ ਵਾਲਾ ਤੁਹਾਨੂੰ ਜਲਦੀ ਜੋਬ ਆਫਰ ਪ੍ਰੋਵਾਈਡ ਨਹੀਂ ਕਰਦਾ। ਸੋ ਫਿਰ ਤੁਸੀਂ ਸੈਕਿੰਡ ਆਪਸ਼ਨ ਕੀ ਚੂਜ਼ ਕਰ ਸਕਦੇ ਹੋ? ਸੈਕਿੰਡ, ਤੁਸੀਂ ਆਨਲਾਈਨ ਟਰਾਈ ਕਰ ਸਕਦੇ ਹੋ, ਬਟ ਉਹਦੇ ਲਈ ਤੁਹਾਡੇ ਕੋਲੇ ਬਹੁਤ ਵਧੀਆ ਐਕਸਪੀਰੀਅੰਸ ਹੋਣਾ ਚਾਹੀਦਾ, ਐਜੂਕੇਸ਼ਨ ਹੋਣੀ ਚਾਹੀਦੀ ਹੈਗੀ, ਤੁਹਾਡੀ ਇੰਗਲਿਸ਼ ਬਹੁਤ ਵਧੀਆ ਹੋਣੀ ਚਾਹੀਦੀ ਆ। ਫਿਰ ਤੁਸੀਂ ਆਨਲਾਈਨ ਜੋਬ ਮਾਰਕੀਟਿੰਗ ਦੇ ਵਿੱਚ ਲੈ ਕੇ ਜੋਬ ਪੋਸਟ ਜਿੱਥੇ ਹੁੰਦੀ ਹੈ canada ਦੀ, ਤੁਸੀਂ ਉਹਦੇ 'ਤੇ ਜਾ ਕੇ ਆਪਣੇ ਰੈਜ਼ਮੇ ਤੁਸੀਂ ਛੱਡ ਸਕਦੇ ਹੋਗੇ, ਤੁਸੀਂ ਜੋਬਸ ਅਪਲਾਈ ਕਰ ਸਕਦੇ ਹੋ। ਮਾਈਟ ਬੀ ਤੁਹਾਨੂੰ ਉੱਥੋਂ ਵੀ ਕੋਈ ਨਾ ਕੋਈ ਰਿਸਪੌਂਸ ਆ ਸਕਦਾ ਗਾ, ਰੈਂਡਮਲੀ ਹੋ ਸਕਦਾ, ਬਟ ਤੁਹਾਨੂੰ ਅਪਲਾਈ ਕਰਨਾ ਪਊਗਾ। ਸੋ ਬੇਸਿਕ ਇਹ ਹੈਗੇ ਹੈਗੇ ਜਿਹੜੀਆਂ ਆਪਸ਼ਨਾਂ ਜਿਹੜੀਆਂ ਤੁਸੀਂ ਚੂਜ਼ ਕਰ ਸਕਦੇ ਹੋਗੇ canada ਤੋਂ ਨੈਣੀ ਦਾ ਜਿਹੜਾ ਜੋਬ ਆਫਰ ਲੈਣ ਦੇ ਲਈ। ਸੋ ਬਟ ਇਹ ਨਹੀਂ ਹੈਗਾ ਕਿ ਵੀ ਤੁਹਾਨੂੰ ਐਦਾਂ ਹੀ ਜੋਬ ਆਫਰ ਮਿਲ ਜੂਗਾ। ਜੋਬ ਆਫਰ ਲੈਣ ਦੀਆਂ ਵੀ ਕੁਛ ਰਿਕੁਆਇਰਮੈਂਟਸ ਨੇ, ਜਿਹੜੇ ਬੰਦੇ ਨੇ ਤੁਹਾਨੂੰ ਜੋਬ ਆਫਰ ਦੇਣਾ ਉਹਦੀਆਂ ਵੀ ਬਹੁਤ ਸਾਰੀਆਂ ਰਿਕੁਆਇਰਮੈਂਟਸ ਆ ਜਿਹੜੀਆਂ ਉਹਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ। ਅੱਗੇ ਆਪਾਂ ਡਿਸਕਸ ਕਰਦੇ ਆਂਗੇ ਕਿ ਇਹ ਕਿਹੜੀਆਂ-ਕਿਹੜੀਆਂ ਰਿਕੁਆਇਰਮੈਂਟਸ ਨੇ, ਇਹ ਕਿਵੇਂ ਪੂਰੀਆਂ ਕਰਨੀਆਂ ਨੇ, ਕਿੱਦਾਂ ਜੋਬ ਆਫਰ ਲੈਣਾ ਗਾ। ਪਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਅਕਸਰ ਨਾ ਆਪਾਂ ਇੰਡੀਆ ਜਦੋਂ ਬੈਠੇ ਹੁੰਨੇ ਆ ਤੇ ਆਪਾਂ ਨੂੰ ਲੱਗਦਾ ਹੁੰਦਾ ਵਾ ਵੀ canada ਸਾਨੂੰ ਕੋਈ ਵੀ ਬੁਲਾ ਸਕਦਾ ਤੇ ਪ੍ਰੋਸੈਸ ਬਹੁਤ ਜ਼ਿਆਦਾ ਸੌਖਾ ਵਾ, ਪਰ ਅਗਲਾ ਬੰਦਾ ਬੁਲਾਉਣਾ ਨਹੀਂ ਚਾਹੁੰਦਾ। ਹੁਣ ਜੇ ਆਪਾਂ ਗੱਲ ਕਰੀਏ ਨੈਣੀ ਦੀ, ਤਾਂ ਬਹੁਤ ਸਾਰੇ ਲੋਕ ਇੰਡੀਆ ਬੈਠੇ ਆ ਜਿਨ੍ਹਾਂ ਨੂੰ ਲੱਗਦਾ ਵਾ ਕਿ ਸਾਡਾ ਫਲਾਣਾ ਰਿਸ਼ਤੇਦਾਰ canada ਵਾ, ਉਹਦੇ ਬੱਚੇ ਵੀ ਹੈਗੇ ਆ, ਉਹ ਕਹਿ ਦਿੰਦੇ ਆ ਬਹੁਤ ਸੌਖੇ ਤਰੀਕੇ ਦੇ ਨਾਲ ਵੀ ਮੈਨੂੰ ਆਪਣਾ ਬੱਚਾ ਸਾਂਭਣ ਨੂੰ ਬੁਲਾ ਲਾ।
ਹੁਣ ਜਿਵੇਂ ਕੱਲ੍ਹ ਨੂੰ ਸਾਨੂੰ ਕੋਈ ਕਹੂਗਾ ਕਿ ਅਸੀਸ ਸਾਂਭਣ ਨੂੰ ਸਾਨੂੰ ਬੁਲਾ ਲਓ, ਸਾਨੂੰ ਵੀ ਪਤਾ ਵਾ ਕਿ ਹਜੇ ਅਸੀਂ ਫਾਈਨੈਂਸ਼ਲੀ ਵੀ ਇੰਨੇ ਕੈਪੇਬਲ ਨਹੀਂ ਹੈਗੇ ਕਿ ਅਸੀਂ ਆਪਣੀ ਬੇਟੀ ਦੀ ਸਾਂਭ ਸੰਭਾਲ ਦੇ ਲਈ ਕਿਸੇ ਨੂੰ ਹਾਇਰ ਕਰੀਏ ਜਾਂ ਉਹਨੂੰ ਪੇ ਕਰੀਏ। ਉਹਦੀਆਂ ਵੀ ਕੁਛ ਰਿਕੁਆਇਰਮੈਂਟਸ ਹੁੰਦੀਆਂ ਵਾ ਜਿਹੜੀਆਂ ਤੁਹਾਨੂੰ ਪੂਰੀਆਂ ਕਰਨੀਆਂ ਪੈਂਦੀਆਂ ਹੁੰਦੀਆਂ। ਤੋਂ ਪਹਿਲਾਂ ਤਾਂ ਜਦੋਂ ਮੈਂ ਸੋਚ ਲਿਆ ਸਪੋਜ਼ ਕਿ ਮੈਂ ਇੰਡੀਆ ਤੋਂ ਕਿਸੇ ਨੈਣੀ ਨੂੰ ਬੁਲਾਉਣਾ ਵਾ, ਉਹਦੇ ਲਈ ਪਹਿਲਾਂ ਮੇਰੀ ਇਨਕਮ ਰਿਕੁਆਇਰਮੈਂਟ ਚੈੱਕ ਹੋਊਗੀ। ਸਪੋਜ਼ ਕਰੋ ਕਿ ਆਪਾਂ ਨੈਣੀ ਨੂੰ ਸਤਾਰਾਂ ਡਾਲਰ ਪੇ ਕਰਦੇ ਹਾਂ ਤੇ ਆਪਾਂ ਨੈਣੀ ਹਾਇਰ ਕਰਨੀ ਆ ਫੁੱਲ ਟਾਈਮ ਤੇ ਆਪਾਂ ਉਹਨੂੰ ਚਾਲੀ ਘੰਟੇ ਕੰਮ ਦੇਣਾ ਵਾ। ਵੈਸੇ ਤਾਂ ਜਿਹੜਾ ਪੇ ਰੇਟ ਆ ਪ੍ਰੋਵਿੰਸ ਟੂ ਪ੍ਰੋਵਿੰਸ ਵੈਰੀ ਕਰਦਾ ਵਾ, ਪਰ ਜੇ ਆਪਾਂ ਅੰਟਾਰੀਓ ਦੀ ਗੱਲ ਕਰੀਏ ਤਾਂ ਸਾਢੇ ਕੁ ਸਤਾਰਾਂ ਡਾਲਰ ਆ, ਤੇ ਜੇ ਆਪਾਂ ਨੈਣੀ ਨੂੰ ਫੁੱਲ ਟਾਈਮ ਚਾਲੀ ਘੰਟੇ ਦਿੰਦੇ ਆ ਤੇ ਤੁਸੀਂ ਲਾ ਕੇ ਚੱਲੋ ਕਿ ਸਾਲ ਦਾ ਸੈਂਤੀ ਕੁ ਹਜ਼ਾਰ ਹੈਗਾ ਵਾ। ਫਿਰ ਜਦੋਂ ਆਪਾਂ ਹਾਇਰ ਕਰਨੀ ਆ, ਉਦੋਂ ਇਹ ਵੀ ਚੀਜ਼ ਦੇਖੀ ਜਾਣੀ ਹੈ ਕਿ ਮੇਰੀ ਕਮਾਈ ਕਿੰਨੀ ਕੁ ਆ। ਬਕਾਇਦਾ ਮੇਰੇ ਇੰਪਲੋਇਰ ਤੋਂ ਮੇਰਾ ਜਿਹੜਾ ਜੋਬ ਲੈਟਰ ਆ ਉਹ ਮੰਗਵਾਇਆ ਜਾਊਗਾ, ਜਿਹਦੇ 'ਚ ਲਿਖਿਆ ਜਾਊਗਾ ਕਿ ਮੈਂ ਕਿੰਨਾ ਕਮਾਉਂਦੀ ਹਾਂ ਅਤੇ ਮੈਂ ਕਦੋਂ ਦੀ ਉਸ ਕੰਪਨੀ ਦੇ ਵਿੱਚ ਕੰਮ ਕਰਦੀ ਹਾਂ। ਉਹਦੇ ਤੋਂ ਬਾਅਦ ਦੇ ਵਿੱਚ ਦੇਖਿਆ ਜਾਊਗਾ ਕਿ ਮੇਰੇ ਐਕਸਪੈਂਸ ਕਿੰਨੇ ਆ, ਮੇਰੇ 'ਤੇ ਲੋਨ ਕਿੰਨੇ ਆ, ਕਿੰਨੀਆਂ ਕਿਸ਼ਤਾਂ ਜਾਂਦੀਆਂ ਵਾ, ਜਾਂ ਮੇਰੇ ਆਲਤੂ ਫਾਲਤੂ ਦੇ ਖਰਚੇ ਕਿੰਨੇ ਕੁ ਹੈਗੇ ਆ, ਮੇਰੀ ਬੈਂਕ ਸਟੇਟਮੈਂਟ ਲੱਗੂਗੀ। ਸੋ ਸਾਰਾ ਕੁਛ ਮੇਰਾ ਚੈੱਕ ਹੋਊਗਾ। ਉਸ ਤੋਂ ਬਾਅਦ ਦੇ ਵਿੱਚ ਇਹ ਵੀ ਚੀਜ਼ ਚੈੱਕ ਕੀਤੀ ਜਾਂਦੀ ਹੈ ਕਿ ਮੈਂ ਇਨਕਮ ਟੈਕਸ ਜਿਹੜਾ ਵਾ ਉਹਦੀਆਂ ਰਿਟਰਨਸ ਭਰਦੀ ਹਾਂ ਕਿ ਨਹੀਂ ਭਰਦੀ। ਸੋ ਜੇ ਆਪਾਂ ਅੱਜ ਦੀ ਗੱਲ ਕਰੀਏ, ਸੋ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਜੇ ਆਪਾਂ ਨੈਣੀ ਨੂੰ ਫੁੱਲ ਟਾਈਮ ਹਾਇਰ ਕੀਤਾ, ਚਾਲੀ ਘੰਟੇ ਦਿੱਤੇ ਤਾਂ ਸੈਂਤੀ ਹਜ਼ਾਰ ਬਣ ਗਿਆ। ਸੋ ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਜਿਹਦੀ ਸੈਲਰੀ ਲੱਖ ਜਾਂ ਇਹਦੇ ਤੋਂ ਪਲੱਸ ਆ, ਉਹੀ ਇੱਕ ਨੈਣੀ ਹਾਇਰ ਕਰ ਸਕਦਾ ਵਾ, ਕਿਉਂਕਿ ਆਪਣੇ ਤੇ ਆਪਣੇ ਘਰਾਂ ਦੀਆਂ ਮੋਰਗੇਜਾਂ ਵੀ ਹੁੰਦੀਆਂ ਵਾ, ਬਾਕੀ ਖਰਚੇ ਵੀ ਹੁੰਦੇ ਆ। ਸੋ ਸਰਕਾਰ ਨੇ ਕੁੱਲ ਮਿਲਾ ਕੇ ਸਾਰਾ ਕੁਝ ਦੇਖਣਾ ਹੁੰਦਾ ਵਾ ਕਿ ਇਹ ਬੰਦਾ ਇੰਨਾ ਕੁ ਕੈਪੇਬਲ ਹੈਗਾ ਵਾ ਕਿ ਇਹ ਨੈਣੀ ਨੂੰ ਪੇ ਕਰ ਦੂਗਾ। ਐਂਡ ਇਹ ਚੀਜ਼ ਵੀ ਦੇਖੀ ਜਾਂਦੀ ਆ, ਸਪੋਜ਼ ਮੈਂ ਨੈਣੀ ਹਾਇਰ ਕਰਨੀ ਆ, ਮੈਨੂੰ ਕੀ ਜ਼ਰੂਰਤ ਪੈ ਗਈ ਨੈਣੀ ਨੂੰ ਰੱਖਣ ਦੀ, ਮੈਂ ਆਪਣੇ ਬੱਚੇ ਦੀ ਟੇਕ ਕੇਅਰ ਆਪ ਕਿਉਂ ਨਹੀਂ ਕਰ ਸਕਦੀ? ਇਹਦੇ ਵਿੱਚ ਤੁਸੀਂ ਦੱਸਣਾ ਜੇ ਤੁਸੀਂ ਸਟੱਡੀ ਕਰਦੇ ਹੋ ਕਿ ਮੈਂ ਸਟੱਡੀ ਕਰਦੀ ਹਾਂ, ਮੇਰੇ ਕੋਲ ਆਪਣੇ ਬੱਚੇ ਦੀ ਟੇਕ ਕੇਅਰ ਤਾਂ ਨਹੀਂ ਹੋ ਰਹੀ, ਜਾਂ ਮੈਂ ਜੋਬ ਕਰਦੀ ਹਾਂ, ਮੈਨੂੰ ਤਾਂ ਨੈਣੀ ਚਾਹੀਦੀ ਆ। ਸੋ ਸਰਕਾਰ ਨੇ ਇਹ ਸ਼ਰਤਾਂ ਰੱਖੀਆਂ ਵਾ, ਜਦੋਂ ਤੁਸੀਂ ਇਹ ਸ਼ਰਤਾਂ ਨੂੰ ਮੀਟ ਕਰ ਲਵੋਗੇ then ਤੁਸੀਂ ਇੰਡੀਆ ਤੋਂ ਕਿਸੇ ਵੀ ਨੈਣੀ ਨੂੰ ਬੁਲਾ ਸਕਦੇ ਹੋ canada 'ਚ।
ਬੇਸਿਕਲੀ ਪਵਨ ਨੇ ਤੁਹਾਨੂੰ ਐਕਸਪਲੇਨ ਕੀਤਾ ਕਿ ਕਿੱਦਾਂ ਆਪਾਂ ਇੱਥੋਂ ਜੌਬ ਆਫਰ ਲੈਣਾ, ਜੌਬ ਆਫਰ ਤੁਹਾਡਾ ਕ੍ਰੀਏਟ ਹੁੰਦਾਗਾ। ਸੋ ਜਦੋਂ ਜੌਬ ਆਫਰ ਕ੍ਰੀਏਟ ਹੁੰਦਾ ਤਾਂ ਉਹਦੇ ਵਿੱਚ ਸਪੈਸੀਫਿਕ ਤੁਹਾਡਾ ਨਾਮ ਪੈਂਦਾਗਾ ਕਿ ਹਾਂਜੀ ਆਹ ਪਰਸਨ ਆ ਜਿਨ੍ਹਾਂ ਨੂੰ ਅਸੀਂ ਹਾਇਰ ਕਰਨਾਗਾ। ਇਸ ਤੋਂ ਬਾਅਦ ਇਹ ਨਹੀਂ ਹੈਗਾ ਵੀ ਕੰਮ ਮੁੱਕ ਗਿਆ ਵੀ ਹਾਂਜੀ ਜੌਬ ਆਫਰ ਮਿਲ ਗਿਆ ਚਲੋ ਵੀ canada, ਨਹੀਂ। ਇਸ ਤੋਂ ਬਾਅਦ ਤੁਹਾਡੀ ਫਾਈਲ ਐਮਬੈਸੀ ਦੇ ਵਿੱਚ ਜਾਂਦੀ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਸੀਗਾ ਵੀ ਤੁਹਾਡੀਆਂ ਸਾਰੀਆਂ ਰਿਕੁਆਇਰਮੈਂਟਸ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਉਸ ਤੋਂ ਬਾਅਦ ਇੱਧਰੋਂ ਜਿਹੜਾ ਇੰਪਲੋਇਰ ਹੋਗਾ ਜੋ ਉਹ ਐਲੀਜੀਬਲ ਹੋ ਜਾਂਦਾਗਾ, ਫਿਰ ਉਸ ਤੋਂ ਬਾਅਦ ਤੁਹਾਡੀ ਫਾਈਲ ਐਮਬੈਸੀ ਦੇ ਵਿੱਚ ਜਾਂਦੀ ਆ। ਪਰ ਜਦੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਜੌਬ ਆਫਰ ਤੁਸੀਂ ਲੈਣਾ ਹੁੰਦਾ ਤਾਂ ਜੌਬ ਆਫਰ ਦੇ ਲਈ ਪਹਿਲਾਂ ਜਿਹੜਾ EMPLOYER ਹੋਗਾ ਹੈਗਾ ਇੱਧਰ, ਤਾਂ EMPLOYER ਨੂੰ ਵੀ ਪਹਿਲਾਂ ਇੱਧਰ ਆਪਣੀ ਜੌਬ ਪੋਸਟਿੰਗ ਕਰਨੀ ਪੈਂਦੀ ਹੁੰਦੀ ਹੈ ਵੀ ਮੈਨੂੰ canada ਦੇ ਵਿੱਚ ਕੋਈ ਨੈਣੀ ਨਹੀਂ ਮਿਲੀ। ਇਹ ਉਹਨੂੰ ਐਕਸਪਲੇਨ ਕਰਨਾ ਪੈਂਦਾ ਹੁੰਦਾ ਵੀ ਮੈਂ ਜਗ੍ਹਾ ਜਗ੍ਹਾ 'ਤੇ ਆਪਣਾ ਅਪਲਾਈ ਕੀਤਾ ਬਟ ਮੈਨੂੰ ਨੈਣੀ ਨਹੀਂ ਮਿਲੀ, ਇਸ ਕਰਕੇ ਮੈਂ ਆਊਟ ਆਫ canada ਜਿਹੜਾ ਨੈਣੀ ਹਾਇਰ ਕਰਨ ਲੱਗਿਆ ਗਾ। ਬਾਅਦ ਤੁਹਾਡੀ ਜਿਹੜੀ ਐਪਲੀਕੇਸ਼ਨ ਆ immigration ਕੋਲੇ ਜਾਂਦੀ ਹੈ। immigration ਦੇ ਵਿੱਚ ਤੁਹਾਡੀ ਫਾਈਲ ਪ੍ਰੋਸੈਸ ਹੁੰਦੀ ਹੈਗੀ। ਫਾਈਲਿੰਗ ਪ੍ਰੋਸੈਸਿੰਗ ਦਾ ਟਾਈਮ ਵੀ ਡਿਪੈਂਡ ਕਰਦਾ ਹੈਗਾ ਕਿ ਉਹ ਕਿੰਨਾ ਟਾਈਮ ਲੈਂਦੇ ਆ, ਚਾਰ ਮਹੀਨੇ, ਛੇ ਮਹੀਨੇ, ਸਾਲ, ਕਿੰਨਾ ਟਾਈਮ ਲੱਗਦਾ ਗਾ, ਟਾਈਮ ਡਿਪੈਂਡ ਕਰਦਾ immigration 'ਤੇ। ਸੋ ਜਦੋਂ ਤੁਹਾਡੀ ਫਾਈਲ ਅਪਰੂਵ ਹੋ ਜਾਂਦੀ ਹੈਗੀ ਤਾਂ ਫਿਰ ਤੁਹਾਨੂੰ ਮਿਲਦਾ ਕਲੋਜ਼ ਵਰਕ ਪਰਮਿਟ। ਫਿਰ ਤੁਸੀਂ ਵਰਕ ਪਰਮਿਟ 'ਤੇ canada ਟਰੈਵਲ ਕਰਦੇ ਹੋਗੇ। ਸੋ ਟਰੈਵਲ ਕਰਕੇ ਜਦੋਂ ਤੁਸੀਂ canada ਪਹੁੰਚਦੇ ਹੋ ਤਾਂ ਤੁਹਾਡੇ ਕੋਲੇ ਕਲੋਜ਼ ਵਰਕ ਪਰਮਿਟ ਪਰਮਿਟ ਹੁੰਦਾ, ਜਿਹਦਾ ਮਤਲਬ ਇਹ ਹੁੰਦਾ ਵੀ ਜਿਸ ਪਰਸਨ ਨੇ ਤੁਹਾਨੂੰ ਜੋਬ ਆਫਰ ਦਿੱਤਾ, ਤੁਸੀਂ ਉੱਥੇ ਹੀ ਕੰਮ ਕਰ ਸਕਦੇ ਹੋਗੇ। ਸਾਲ ਕੰਮ ਕਰਨਾ, ਸਾਲ ਕੰਮ ਕਰਨ ਤੋਂ ਬਾਅਦ ਤੁਹਾਡੀ ਐਲੀਜੀਬਿਲਟੀ ਦੇਖੀ ਜਾਂਦੀ ਹੈ, ਫਿਰ ਤੁਹਾਡੀ ਜਿਹੜੀ ਪੀ ਆਰ ਦੀ ਫਾਈਲ ਲੱਗਦੀ ਹੈ ਤੇ ਫਿਰ ਤੁਸੀਂ ਬਣਦੇ ਹੋ canada, ਪੱਕੇ canada ਵਾਲੇ। ਸੋ ਇਹ ਸਾਰਾ ਪ੍ਰੋਸੈਸ ਹੈਗਾ ਨੈਣੀ ਦਾ। ਸੋ ਜਿੰਨਾ ਤੁਹਾਨੂੰ ਨੌਂ ਮਿੰਟ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਮਝਾਇਆ ਵੀ ਇਹ ਪ੍ਰੋਸੈਸ ਆ, ਬਟ ਇਹ ਇੰਨਾ ਈਜ਼ੀ ਪ੍ਰੋਸੈਸ ਨਹੀਂ ਹੈਗਾ। ਸਭ ਤੋਂ ਮੇਨ ਇੱਥੇ ਜਿਹੜਾ ਟਾਸਕ ਹੁੰਦਾ ਗਾ ਉਹ ਹੁੰਦਾ ਜੋਬ ਆਫਰ ਲੈਣਾ, ਕਿਉਂਕਿ ਆਪਾਂ ਨੂੰ ਜੋਬ ਆਫਰ ਹਰ ਬੰਦਾ ਨਹੀਂ ਦਿੰਦਾ ਗਾ। ਜੋਬ ਆਫਰ ਦੇ ਲਈ ਵੀ ਆਪਣੇ ਕਹਿ ਲਓ ਕਿ ਤਰਲੇ ਮਿੰਨਤਾਂ ਹਾੜੇ ਕਰਨੇ ਪੈਂਦੇ ਹੈਗੇ, ਜਾਂ ਫਿਰ ਤੁਸੀਂ ਇੰਨੇ ਕੈਬਲ ਹੋਣੇ ਚਾਹੀਦੇ ਹੋਗੇ ਵੀ ਤੁਸੀਂ ਆਨਲਾਈਨ ਅਪਲਾਈ ਕਰੋ, ਤੁਹਾਨੂੰ ਡਾਇਰੈਕਟ ਕੋਈ ਹਾਇਰ ਕਰ ਲੇ। ਸੋ ਇਹ ਸਾਰਾ ਪ੍ਰੋਸੈਸ ਸੀਗਾ ਨੈਣੀ ਦਾ ਜੀ। ਤੁਸੀਂ ਜਿੱਦਾਂ ਸੋਚਦੇ ਹੋ ਵੀ ਅਸੀਂ canada ਨੈਣੀ ਦੇ ਬੇਸ 'ਤੇ ਪਹੁੰਚ ਜਾਈਏ, ਤਾਂ ਐਦਾਂ ਇੱਦਾਂ ਤੁਸੀਂ ਆਪਣੇ ਸਾਰੇ ਪ੍ਰੋਸੈਸ ਕਰਕੇ canada ਪਹੁੰਚ ਸਕਦੇ ਹੋਗੇ। ਸੋ ਉਮੀਦ ਕਰਦੇ ਹਾਂ ਕਿ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੈਗੇ, ਬਟ ਬਹੁਤ ਜ਼ਿਆਦਾ ਡੀਪਲੀ ਆਪਾਂ ਇਸ ਵੀਡੀਓ ਦੇ ਵਿੱਚ ਜਾ ਨਹੀਂ ਸਕਦੇ ਕਿਉਂਕਿ ਵੀਡੀਓ ਫਿਰ ਹੋ ਜਾਣੀ ਹੈ ਲੰਮੀ। ਸੋ ਜੇ ਕਿਸੇ ਪਰਸਨ ਕੋਲੇ ਜੌਬ ਆਫਰ ਹੈਗਾ, ਤੁਸੀਂ ਸੋਚ ਰਹੇ ਹੋਗੇ ਨੈਣੀ ਬੇਸ ਤੇ ਅਪਲਾਈ ਕਰਨਾ, ਤਾਂ ਤੁਸੀਂ ਸਾਡੇ ਆਫਿਸ ਕੰਟੈਕਟ ਕਰ ਸਕਦੇ ਹੋ। ਬਾਕੀ ਸਾਰੀਆਂ ਸਰਵਿਸ ਦੇ ਲਈ ਵੀ ਤੁਸੀਂ ਸਾਡੇ ਆਫਿਸ ਕੰਟੈਕਟ ਕਰ ਸਕਦੇ ਹੋ। ਜਲਦੀ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।